ਹਾਂਜੀ, ਕੀ ਨਾਮ ਜੀ?
ਹਾਂਜੀ, ਗੁਰਪ੍ਰੀਤ।
ਗੁਰਪ੍ਰੀਤ ਜੀ, ਕੀ ਕੀ ਗੱਲ ਹੋਈ ਹੈ ਜੀ?
ਹਾਂਜੀ ਭਾਜੀ, ਅਸੀਂ ਇੱਧਰੋਂ ਜੰਡਿਆਲਾ ਵਾਲੀ ਸਾਈਡ ਤੋਂ ਜਲੰਧਰ ਵੱਲ ਨੂੰ ਆਉਂਦੇ ਸੀਗੇ ਤੇ ਟਰਾਲੀ ਆਈ ਅੱਗੇ ਤੇ ਉਹਦੇ ਨਾਲ ਭਾਈ ਟਕਰਾ ਕੇ ਐਕਸੀਡੈਂਟ ਹੋ ਗਿਆ।
ਹੋਈ ਹੈ ਜੀ ਅੱਜ ਜਿਹੜਾ ਐਕਸੀਡੈਂਟ ਹੋਇਆ?
ਇਹਦੇ ਨਾਲ ਇੱਕ ਮੁੰਡਾ ਸੀ, ਇਹ ਮੋਟਰਸਾਈਕਲ ਸਪਲੈਂਡਰ ਤੇ ਆ ਰਹੇ ਸੀ, ਅੰਮ੍ਰਿਤਸਰ ਵੱਲੋਂ ਜਲੰਧਰ ਨੂੰ ਜਾ ਰਹੇ ਸੀ। ਟਰਾਲੀ ਦੇ ਲਾਗੋਂ ਓਵਰਟੇਕ ਕਰਨ ਲੱਗਿਆ ਟਰਾਲੀ ਨਾਲ ਐਕਸੀਡੈਂਟ ਹੋ ਗਿਆ ਜੀ। ਇਹਦਾ ਨਾਮ ਸ਼ਮਸ਼ੇਰ ਸਿੰਘ ਆ। ਇਹ ਸਿਲਵਾ ਬੇਟ ਤਰਨਤਾਰਨ ਲੱਗੇ ਦਾ ਜੀ। ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਦੀ ਕਾਰਵਾਈ ਕੀਤੀ ਜਾਊਗੀ। ਟਰੈਕਟਰ ਟਰਾਲੀ ਵਾਲੇ ਜਿਹੜੇ ਆ, ਉਹ ਸਾਡੀ ਪੁਲਿਸ ਨੇ ਕੋਸ਼ਿਸ਼ ਕਰਕੇ ਉਹ ਫੜ ਲਈ ਜੀ। ਇਹਦੀ ਮੁਕੱਦਮਾ ਦਰਜ ਕੀਤਾ ਜਾਊਗਾ, ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ। ਹਾਂਜੀ, ਕੀ ਨਾਮ ਜੀ?
ਹਾਂਜੀ, ਗੁਰਪ੍ਰੀਤ।
ਗੁਰਪ੍ਰੀਤ ਜੀ, ਕੀ ਕੀ ਗੱਲ ਹੋਈ ਹੈ ਜੀ?
ਹਾਂਜੀ ਭਾਜੀ, ਅਸੀਂ ਇੱਧਰੋਂ ਜੰਡਿਆਲਾ ਵਾਲੀ ਸਾਈਡ ਤੋਂ ਜਲੰਧਰ ਵੱਲ ਨੂੰ ਆਉਂਦੇ ਸੀਗੇ ਤੇ ਟਰਾਲੀ ਆਈ ਅੱਗੇ ਤੇ ਉਹਦੇ ਨਾਲ ਭਾਈ ਟਕਰਾ ਕੇ ਐਕਸੀਡੈਂਟ ਹੋ ਗਿਆ।
ਹੋਈ ਹੈ ਜੀ ਅੱਜ ਜਿਹੜਾ ਐਕਸੀਡੈਂਟ ਹੋਇਆ?
ਇਹਦੇ ਨਾਲ ਇੱਕ ਮੁੰਡਾ ਸੀ, ਇਹ ਮੋਟਰਸਾਈਕਲ ਸਪਲੈਂਡਰ ਤੇ ਆ ਰਹੇ ਸੀ, ਅੰਮ੍ਰਿਤਸਰ ਵੱਲੋਂ ਜਲੰਧਰ ਨੂੰ ਜਾ ਰਹੇ ਸੀ। ਟਰਾਲੀ ਦੇ ਲਾਗੋਂ ਓਵਰਟੇਕ ਕਰਨ ਲੱਗਿਆ ਟਰਾਲੀ ਨਾਲ ਐਕਸੀਡੈਂਟ ਹੋ ਗਿਆ ਜੀ। ਇਹਦਾ ਨਾਮ ਸ਼ਮਸ਼ੇਰ ਸਿੰਘ ਆ। ਇਹ ਸਿਲਵਾ ਬੇਟ ਤਰਨਤਾਰਨ ਲੱਗੇ ਦਾ ਜੀ। ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਦੀ ਕਾਰਵਾਈ ਕੀਤੀ ਜਾਊਗੀ। ਟਰੈਕਟਰ ਟਰਾਲੀ ਵਾਲੇ ਜਿਹੜੇ ਆ, ਉਹ ਸਾਡੀ ਪੁਲਿਸ ਨੇ ਕੋਸ਼ਿਸ਼ ਕਰਕੇ ਉਹ ਫੜ ਲਈ ਜੀ। ਇਹਦੀ ਮੁਕੱਦਮਾ ਦਰਜ ਕੀਤਾ ਜਾਊਗਾ, ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ। ਹਾਂਜੀ, ਕੀ ਨਾਮ ਜੀ?
ਹਾਂਜੀ, ਗੁਰਪ੍ਰੀਤ।
ਗੁਰਪ੍ਰੀਤ ਜੀ, ਕੀ ਕੀ ਗੱਲ ਹੋਈ ਹੈ ਜੀ?
ਹਾਂਜੀ ਭਾਜੀ, ਅਸੀਂ ਇੱਧਰੋਂ ਜੰਡਿਆਲਾ ਵਾਲੀ ਸਾਈਡ ਤੋਂ ਜਲੰਧਰ ਵੱਲ ਨੂੰ ਆਉਂਦੇ ਸੀਗੇ ਤੇ ਟਰਾਲੀ ਆਈ ਅੱਗੇ ਤੇ ਉਹਦੇ ਨਾਲ ਭਾਈ ਟਕਰਾ ਕੇ ਐਕਸੀਡੈਂਟ ਹੋ ਗਿਆ।
ਹੋਈ ਹੈ ਜੀ ਅੱਜ ਜਿਹੜਾ ਐਕਸੀਡੈਂਟ ਹੋਇਆ?
ਇਹਦੇ ਨਾਲ ਇੱਕ ਮੁੰਡਾ ਸੀ, ਇਹ ਮੋਟਰਸਾਈਕਲ ਸਪਲੈਂਡਰ ਤੇ ਆ ਰਹੇ ਸੀ, ਅੰਮ੍ਰਿਤਸਰ ਵੱਲੋਂ ਜਲੰਧਰ ਨੂੰ ਜਾ ਰਹੇ ਸੀ। ਟਰਾਲੀ ਦੇ ਲਾਗੋਂ ਓਵਰਟੇਕ ਕਰਨ ਲੱਗਿਆ ਟਰਾਲੀ ਨਾਲ ਐਕਸੀਡੈਂਟ ਹੋ ਗਿਆ ਜੀ। ਇਹਦਾ ਨਾਮ ਸ਼ਮਸ਼ੇਰ ਸਿੰਘ ਆ। ਇਹ ਸਿਲਵਾ ਬੇਟ ਤਰਨਤਾਰਨ ਲੱਗੇ ਦਾ ਜੀ। ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਦੀ ਕਾਰਵਾਈ ਕੀਤੀ ਜਾਊਗੀ। ਟਰੈਕਟਰ ਟਰਾਲੀ ਵਾਲੇ ਜਿਹੜੇ ਆ, ਉਹ ਸਾਡੀ ਪੁਲਿਸ ਨੇ ਕੋਸ਼ਿਸ਼ ਕਰਕੇ ਉਹ ਫੜ ਲਈ ਜੀ। ਇਹਦੀ ਮੁਕੱਦਮਾ ਦਰਜ ਕੀਤਾ ਜਾਊਗਾ, ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ।